ਜੀ।
ਹਾਏ ਰਾਜਕੌਰ।
ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਮਨ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ।
ਚਾਈ- ਚਾਈਨਾ ਡੋਰ ਫਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਅੰਦਰ ਦੋ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਬੇਡੋਰ ਵੇਚਦੇ ਨੇ?
ਹਾਏ ਹਾਏ ਹਾਏ।
ਇਨਸਾਫ ਮੰਗਦੇ ਹੋ ਜੀ?
ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ।
ਕੀ ਆਪਣਾ?
ਮੇਰਾ ਨਾਮ ਜੀਤ ਸਿੰਘ ਹੈ ਜੀ।
ਤੇ ਬੱਚੇ ਦਾ ਕੀ ਨਾਂ ਜਿਹੜਾ ਤੇ ਡੈਥ ਹੋਈ ਹੈ?
ਪਮਨ ਸਿੰਘ ਜੀ।
ਕਿੰਨੀ ਉਮਰ ਸੀ ਉਹਦੀ?
ਇਹ ਉਮਰ ਹੈਗੀ ਜੋ ਸਤਾਰਾਂ ਅਠਾਰਾਂ ਸਾਲ ਹੈਗੀ ਜੋ ਜੀ।
ਅਠਾਰਾਂ ਸਾਲ ਦਾ ਮੁੰਡਾ?
ਹਾਂਜੀ ਹਾਂਜੀ।
ਕੀ ਗੱਲ ਹੋਈ ਹੈ?
ਇਹ ਚੈਨਾ ਇਧਰ ਜਾਣ ਡਿਆ ਜੀ ਨਾਲੇ ਲੋ ਜੀ, ਚਾਈਨਾ ਡੋਰ ਫਿਰ ਗਈ ਗੱਲ 'ਚ ਜੀ।
ਅੱਛਾ ਜੀ, ਕੀ ਹੁਣ ਕੀ ਹੈ, ਡੈਥ ਹੋ ਗਈ ਹੈ ਜੀ?
ਹਾਂਜੀ, ਡੈਥ ਹੋ ਗਈ ਜੀ।
ਅੱਛਾ ਜੀ, ਕੀ ਇਨਸਾਫ ਮੰਗ ਕਰਦੇ ਜੀ?
ਇਨਸਾਫ ਮੰਗ ਇਹੋ ਹੀ ਆ ਜੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਕਿ ਆਏ ਦਿਨ ਕਿੰਨੀਆਂ ਕੁ ਮੌਤਾਂ ਦਾ ਸਾਹਮਣਾ ਕਰਨਾ ਪੈਂਦਾ ਇਹੋ ਜਿਹੇ ਕਾਫੀ ਐਕਸੀਡੈਂਟ ਹੁੰਦੇ ਨੇ ਚਾਈਨਾ ਡੋਰਾਂ ਨਾਲ ਹੁੰਦੇ ਨੇ ਜੀ।
ਹਾਂਜੀ ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ।
ਬੰਨ ਲੱਗਣਾ ਚਾਹੀਦਾ।
ਹਾਂਜੀ।
ਕੀ ਨਾਂ ਤੁਹਾਡਾ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ ਐਮਡੀ। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪੋਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰੋਟ ਡੈੱਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ, ਪੂਰੀ ਸਵੀਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਮੈਂ ਅਜੇ ਤੇ ਆਇਆ ਹੀ ਆ, ਮੈਨੂੰ ਪਤਾ ਨਹੀਂ ਹੁਣ ਇਹਨਾਂ ਦਾ ਨਾਂ ਨੂੰ ਕੀ ਆ। ਮੈਂ ਵੇਖ ਲਾਂ, ਵੈਰੀਫਾਈ ਕਰਦਾ, ਪਤਾ ਕਰਨਾ ਮੈਂ ਕੀ ਗੱਲਬਾਤ ਆ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਕਿੱਦਾਂ ਹੋਈ ਆ। ਐਸਐਸਓ ਸਾਹਿਬ ਵੇਖਣ ਗਏ ਮੌਕਾ, ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿੱਦਾਂ ਕਿੱਦਾਂ। ਉਹ ਦੱਸਦਾ ਇਹਦੇ ਨਾਲ ਇੱਕ ਇਹ ਪਿੱਛੇ ਬੈਠਾ ਸੀ, ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਸੀ ਮੋਟਰਸਾਈਕਲ, ਉਹਦੇ ਵੀ ਖਰੇ ਕੰਨ ਤੇ ਲੱਗਾ ਵਾ ਕੁਛ, ਡੋਰ ਫਿਰੀ ਆ ਮਤਲਬ। ਤੇ ਹੁਣ ਉਹਦੇ ਪਤਾ ਲੱਗੂਗਾ ਵੀ ਕਿੱਦਾਂ ਕੀ ਕ- ਭਲਾ ਪਿੰਡ ਤੇ ਲੱਗੇ ਕੋਈ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਇੰਸੀਡੈਂਟ ਹੋਇਆ। ਹੁਣ ਆਪਾਂ ਵੇਖ
ਚਾਈਨਾ ਡੋਰ ਤਾਂ ਬੈਨ ਹੈਗੀ, ਫਿਰ ਕਿਤਨਾ ਉੱਡ ਰਹੀ ਸੀ ਚਾਈਨਾ ਡੋਰ?
ਚਲੋ ਉਹ ਤੇ ਹੁਣ ਜਾਂਚ ਦਾ ਵਿਸ਼ਾ ਹੀ ਆ, ਲੱਗ ਜੂ ਪਤਾ ਕੀ ਗੱਲਬਾਤ ਹੋਈ ਕਿੱਦਾਂ ਹਨਾ। ਅੱਜ ਕਰਦੇ ਨੇ ਪਰਚਾ ਦਰਜ।
ਕਰਤੇ ਕਰੋਗੇ?
ਪਰਚਾ ਫਿਲਹਾਲ ਤੇ ਨਾਮ ਨੂੰ ਤਾਂ ਹੋਊਗਾ, ਆਪੇ ਫਿਰ ਟਰੇਸ ਹੋ ਜਾਊਗਾ ਬਾਅਦ ਵਿੱਚ। ਉਹਦੀ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਤੇ ਹੋਊਗੀ।